Shri Guru Hargobind Senior Secondary School Saido Lehal, ਅੱਡਾ ਖੁਜਾਲਾ, ਮਹਿਤਾ ਰੋਡ, ਅੰਮ੍ਰਿਤਸਰ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਵਿੱਦਿਆ ਦੇ ਖੇਤਰ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਰੱਖਦਾ ਆ ਰਿਹਾ ਹੈ। ਇਸ ਸਕੂਲ ਕੋਲ ਸਾਫ਼ ਸੁਥਰੀ ਹਵਾਦਾਰ ਬਿਲਡਿੰਗ, ਖੁੱਲ੍ਹੇ ਗਰਾਊਂਡ ਆਦਿ ਉਪਲਬਧ ਹਨ। ਇਸ ਸਕੂਲ ਦਾ ਸਾਰਾ ਸਟਾਫ ਬਹੁਤ ਹੀ ਮਿਹਨਤੀ, ਤਜਰਬੇਕਾਰ ਅਤੇ ਪੜ੍ਹਿਆ ਲਿਖਿਆ ਸਟਾਫ ਹੈ। ਇਸ ਸਕੂਲ ਕੋਲ ਸਾਇੰਸ ਲੈਬਸ ਵੀ ਮੌਜੂਦ ਹਨ, ਜਿੱਥੇ ਵਿਦਿਆਰਥੀਆਂ ਨੂੰ ਕਿਤਾਬੀ ਗਿਆਨ ਦੇਣ ਦੇ ਨਾਲ-ਨਾਲ ਪ੍ਰੈਕਟੀਕਲਸ ਵੀ ਕਰਵਾਏ ਜਾਂਦੇ ਹਨ, ਜਿਸ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਈ ਵਿੱਚ ਸੌਖ ਮਹਿਸੂਸ ਹੁੰਦੀ ਹੈ ਅਤੇ ਚੰਗੀ ਤਰ੍ਹਾਂ ਨਾਲ ਸਮਝ ਆ ਸਕਦੀ ਹੈ। ਇਸ ਸਕੂਲ ਵਿੱਚ ਆਉਣ ਵਾਲੇ ਹਰ ਵਿਦਿਆਰਥੀ ਨੂੰ ਅਜੋਕੇ ਸਮੇਂ ਦੀ ਲੋੜ ਅਨੁਸਾਰ ਕੰਪਿਊਟਰ ਗਿਆਨ ਵੀ ਦਿੱਤਾ ਜਾਂਦਾ ਹੈ, ਤਾਂ ਜੋ ਇਸ ਸਕੂਲ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦਾ ਭਵਿੱਖ ਉੱਚ ਬੁਲੰਦੀਆਂ ਨੂੰ ਛੂ ਸਕੇ। ਇਸ ਕਰਕੇ ਇਸ ਸਕੂਲ ਵਿੱਚ ਕੰਪਿਊਟਰ ਲੈਬ ਦਾ ਨਿਰਮਾਣ ਵੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਕੂਲ ਵਿੱਚ ਪੜ੍ਹ ਰਹੇ ਛੋਟੀ ਉਮਰ ਦੇ ਵਿਦਿਆਰਥੀਆਂ ਨੂੰ ਰਸੈਸ ਸਮੇਂ ਖੁੱਲ੍ਹੀ ਪਲੇਗਰਾਊਂਡ ਵਿੱਚ ਭੇਜਿਆ ਜਾਂਦਾ ਹੈ, ਜਿਸ ਨਾਲ ਬੱਚਿਆਂ ਦਾ ਸਰੀਰਕ ਵਿਕਾਸ ਹੁੰਦਾ ਹੈ। ਇਸ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਉਹਨਾਂ ਦੇ ਮੈਂਟਲ ਲੈਵਲ ਤੇ ਪਹੁੰਚ ਕੇ ਪਲੇਵੇ ਮੈਥਡ ਰਾਹੀਂ ਪੜ੍ਹਾਈ ਕਰਵਾਈ ਜਾਂਦੀ ਹੈ। ਇਸ ਸਕੂਲ ਕੋਲ ਆਪਣੀਆਂ ਵੱਖ-ਵੱਖ ਖੇਡਾਂ ਦੀਆਂ ਟੀਮਾਂ ਵੀ ਹਨ, ਜੋ ਕਿ ਨੈਸ਼ਨਲ ਲੈਵਲ ਤੱਕ ਖੇਡ ਚੁੱਕੀਆਂ ਹਨ ਅਤੇ ਜਿੱਤਾਂ ਪ੍ਰਾਪਤ ਕਰਕੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰ ਚੁੱਕੀਆਂ ਹਨ। ਸਾਡੇ ਚੈਨਲ ਦੀ ਟੀਮ ਵੱਲੋਂ ਟੀਚਰਸ ਡੇ ਤੇ ਇਸ ਸਕੂਲ ਦਾ ਵਿਸ਼ੇਸ਼ ਦੌਰਾ ਕੀਤਾ ਗਿਆ ਅਤੇ ਬੱਚਿਆਂ ਨਾਲ ਗੱਲਬਾਤ ਕੀਤੀ ਗਈ।
If I talk about the academic achievements of my schools, in every year our school students achieve positions at district level and the state levels. The teachers play very important role in the development, overall development of students.
Our school teaching staff of my school is very hardworking. Along with academic achievements, students got very good positions in sports.
ਸਾਡੇ ਸਕੂਲ ਦੇ ਵਿੱਚ ਅਕੈਡਮਿਕ ਦੇ ਨਾਲ ਨਾਲ ਨੋਨ ਅਕੈਡਮਿਕ ਐਕਟੀਵਿਟੀਜ਼ ਵੀ ਕਰਵਾਈਆਂ ਜਾਂਦੀਆਂ ਹਨ, ਲਾਈਕ ਸਪੋਰਟਸ। ਇਸ ਨਾਲ ਬੱਚੇ ਫਿਜ਼ੀਕਲੀ ਐਂਡ ਮੈਂਟਲੀ ਫਿਟ ਰਹਿੰਦੇ ਹਨ ਅਤੇ ਉਹਨਾਂ ਦੀ ਜਿਹੜੀ ਸਟਰੈਂਥ ਹੈਗੀ, ਉਹ ਵੀ ਇਨਕਰੀਜ਼ ਹੁੰਦੀ ਹੈ। ਜਿਹੜੇ ਬੱਚੇ ਜ਼ਿਆਦਾ ਮਿਹਨਤ ਕਰਦੇ ਹਨ, ਉਹ ਨੈਸ਼ਨਲ ਐਂਡ ਡਿਸਟ੍ਰਿਕਟ ਲੈਵਲ 'ਤੇ ਖੇਡਣ ਜਾਂਦੇ ਹਨ। ਜਿਹੜੇ ਵਿਦਿਆਰਥੀ ਸਟੇਟ ਐਂਡ ਨੈਸ਼ਨਲ ਲੈਵਲ 'ਤੇ ਖੇਡਣ ਜਾਂਦੇ ਹਨ, ਉਹ ਚੰਗੀਆਂ ਪੋਜੀਸ਼ਨ ਹਾਸਲ ਕਰਦੇ ਹਨ। ਇਹ ਸਾਡੇ ਸਕੂਲ ਲਈ ਬਹੁਤ ਮਾਣ ਵਾਲੀ ਗੱਲ ਹੈ।
ਇਸ ਸਕੂਲ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਲਿਆਉਣ ਅਤੇ ਲਿਜਾਣ ਲਈ ਵੈਲ ਮੇਨਟੇਨਡ ਬੱਸ ਫੈਸਿਲਿਟੀ ਵੀ ਮੌਜੂਦ ਹੈ, ਜਿਸ ਨਾਲ ਬੱਚਿਆਂ ਨੂੰ ਸਕੂਲ ਵਿੱਚ ਆਉਣਾ ਅਤੇ ਪੜ੍ਹਾਈ ਤੋਂ ਬਾਅਦ ਘਰ ਜਾਣਾ ਸੌਖਾ ਹੁੰਦਾ ਹੈ। ਇਸ ਮੌਕੇ ਤੇ ਸਾਡੇ ਚੈਨਲ ਦੇ ਰਿਪਰੈਜ਼ੈਂਟੇਟਿਵ ਅਵਤਾਰ ਸਿੰਘ ਵੜੈਚ ਵੱਲੋਂ ਇਸ ਸਕੂਲ ਦੇ ਐਮਡੀ ਅਤੇ ਮੁਖੀ ਮੈਡਮ ਨਾਲ ਗੱਲਬਾਤ ਕੀਤੀ ਗਈ ਅਤੇ ਪੇਸ਼ ਹੈ ਇਸ ਦੀ ਇੱਕ ਵਿਸ਼ੇਸ਼ ਰਿਪੋਰਟ।
ਮੈਮ, ਅੱਜ ਟੀਚਰ ਡੇ ਹੈ, ਆਪਾਂ ਪੰਜ ਤਰੀਕ 'ਚ ਕਰ ਰਹੇ ਹਾਂ।
ਜੀ।
ਅੱਜ ਟੀਚਰ ਡੇ ਹੈ, ਅਹ ਕੀ ਸਿਰਫ ਟੀਚਰ ਡੇ ਇੱਕ ਵਿਦਿਆਰਥੀ ਵੱਲੋਂ ਬੱਚੇ ਨੂੰ ਫਲਾਵਰ ਜਾਂ ਗਿਫਟ ਦੇ ਕੇ ਮਨਾਉਣਾ ਹੀ ਟੀਚਰ ਡੇ ਹੈ?
ਨੋ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈ, ਕਿਉਂਕਿ ਜੋ ਪਹਿਲੇ ਟਾਈਮ ਦੇ ਅੰਦਰ ਇੱਕ ਟੀਚਰ ਦੀ ਰਿਸਪੈਕਟ ਹੁੰਦੀ ਸੀਗੀ ਜਾਂ ਜੋ ਰਿਗਾਰਡ ਟੀਚਰ ਨੂੰ ਦਿੱਤਾ ਜਾਂਦਾ ਸੀ, ਅੱਜ ਉਹ ਬਿਲਕੁਲ ਖਤਮ ਹੋ ਗਿਆ ਹੈ। ਉਹਦੇ ਪਿੱਛੇ ਕੀ ਹੈਗਾ? ਬੱਚਿਆਂ ਨੂੰ ਇੱਕ ਇਹੀ ਚੀਜ਼, ਇੱਕ ਸ਼ੌਂਕ, ਉਹਨਾਂ ਨੇ ਇੱਕ ਇਹਨੂੰ ਸ਼ੌਂਕ ਅਪਣਾ ਲਿਆ ਕਿ ਕਿਸੇ ਨੂੰ ਗਿਫਟ ਦੇਣਾ ਇੱਕ ਸ਼ੌਂਕ ਹੈ ਜਾਂ ਇੱਕ ਇਹ ਚੀਜ਼ ਬਣ ਚੁੱਕੀ ਹੈ ਉਹਨਾਂ ਵਾਸਤੇ। ਬਟ ਜੋ ਇੱਕ ਟੀਚਰ ਦੀ ਰਿਸਪੈਕਟ ਜਾਂ ਉਹਨਾਂ ਨੂੰ ਇਹ ਚੀਜ਼ ਭੁੱਲ ਗਈ ਬੱਚਿਆਂ ਨੂੰ ਕਿ ਅਸੀਂ ਟੀਚਰ ਨੂੰ ਇੱਕ ਗੁਰੂ ਮੰਨ ਕੇ ਉਹਦੇ ਕੋਲੋਂ ਸਿੱਖਦੇ ਕੀ ਆ। ਉਹਨਾਂ ਦੇ ਵਿੱਚ ਉਹ ਰਿਸਪੈਕਟ ਖਤਮ ਹੋ ਗਈ, ਕਿਉਂਕਿ ਉਹ ਉਸ ਨੂੰ ਚੀਜ਼ ਨੂੰ ਅਸੈਪਟ ਹੀ ਨਹੀਂ ਕਰਦੇ ਕਿ ਉਹ ਸਾਡਾ ਗੁਰੂ ਆ, ਅਸੀਂ ਉਹਨੂੰ ਸਿੱਖਣਾ, ਉਹਦੀ ਰਿਸਪੈਕਟ ਕਰਨੀ ਆ। ਇਹ ਚੀਜ਼ ਬੱਚਿਆਂ ਦੇ ਵਿੱਚ ਬਿਲਕੁਲ ਨਹੀਂ ਹੈਗੀ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਅਸੀਂ ਪੇਰੈਂਟਸ ਵੀ ਗਲਤ ਆ, ਕਿਉਂਕਿ ਜੇ ਕੋਈ ਟੀਚਰ ਬੱਚੇ ਨੂੰ ਸਟੱਡੀ ਵਾਸਤੇ ਕਹਿੰਦਾ ਹੈ ਕਿ ਉਹਨੇ ਇਹ ਚੀਜ਼ ਨਹੀਂ ਕੀਤੀ ਜਾਂ ਉਹਨੂੰ ਡਾਂਟਦਾ ਹੈ, ਪੇਰੈਂਟਸ ਨਾਲ ਹੀ ਕੰਪਲੇਨ ਲੈ ਕੇ ਆ ਜਾਂਦੇ ਆ ਬੱਚੇ ਦੀ ਕਿ ਤੁਸੀਂ ਟੀਚਰ ਨੂੰ, ਫਲਾਣੀ ਟੀਚਰ ਨੂੰ ਬੁਲਾਓ, ਉਹਨੇ ਕਿਉਂ ਇਹ ਚੀਜ਼ ਕੀਤੀ। ਟੀਚਰ ਨੂੰ ਮੇਰੇ ਖਿਆਲ ਮੁਤਾਬਕ ਟੀਚਰ ਪੇਰੈਂਟਸ ਨੂੰ ਇਹ ਚੀਜ਼ ਪਹਿਲਾਂ ਪੁੱਛਣੀ ਚਾਹੀਦੀ ਹੈ ਕਿ ਰੀਜ਼ਨ ਕੀ ਸੀ, ਕਿਸ ਕਰਕੇ ਟੀਚਰ ਨੇ ਇਹਨੂੰ ਡਾਂਟਿਆ ਜਾਂ ਕਿਸ ਕਰਕੇ ਕੀਤਾ। ਜੇ ਅਸੀਂ ਪੇਰੈਂਟਸ ਬੱਚਿਆਂ ਲਈ ਥੋੜ੍ਹੇ ਜਿਹਾ ਟਾਈਟ ਹੋ ਜਾਈਏ, ਬੱਚਿਆਂ ਦੇ ਉੱਤੇ ਇਸ ਚੀਜ਼ ਦੀ ਨਜ਼ਰ ਰੱਖੀਏ ਕਿ ਹਾਂ, ਬੱਚੇ ਨੂੰ ਅਸੀਂ ਇਸ ਆਪਣੇ ਬੱਚੇ ਨੂੰ ਕੁਛ ਨਹੀਂ ਪਤਾ ਇਸ ਲੈਵਲ ਦਾ ਕਿ ਮੈਂ ਗਲਤ ਕੰਮ ਕਰ ਰਿਹਾ ਜਾਂ ਠੀਕ ਕੰਮ ਕਰ ਰਿਹਾ, ਬਟ ਉਸ ਨੂੰ ਠੀਕ ਲਾਈਨ 'ਤੇ ਲੈ ਕੇ ਆਉਣਾ ਇੱਕ ਟੀਚਰ ਦੇ ਨਾਲ ਪੇਰੈਂਟਸ ਦੀ ਵੀ ਉਨੀ ਹੀ ਡਿਊਟੀ ਆ ਬੱਚੇ ਨੂੰ ਠੀਕ ਲਾਈਨ 'ਤੇ ਲੈ ਕੇ ਆਉਣਾ, ਉਹ ਸਾਡੀ ਆਪਣੀ ਡਿਊਟੀ ਆ ਪੇਰੈਂਟਸ ਦੀ। ਇਸ ਕਰਕੇ ਮੇਰੀ ਰਿਕੁਐਸਟ ਆ ਪੇਰੈਂਟਸ ਨੂੰ ਕਿ ਇਹ ਚੀਜ਼ ਜਿਹੜੀ ਆ ਬੱਚਿਆਂ ਨੂੰ ਘਰ ਆਪਾਂ ਜਿਹੜੀ ਚੀਜ਼ ਆ ਨਾ, ਇਸ ਚੀਜ਼ ਲਈ ਜ਼ਰੂਰ ਮੋਟੀਵੇਟ ਕਰੀਏ ਕਿ ਟੀਚਰ ਨੂੰ ਇੱਕ ਜਿਹੜਾ ਵਾ ਗੁਰੂ ਦਾ ਅਹੁਦਾ ਦਿੱਤਾ ਜਾਵੇ, ਜਿਸ ਤਰ੍ਹਾਂ ਪਹਿਲੇ ਦਿੱਤਾ ਜਾਂਦਾ ਸੀਗਾ, ਅਤੇ ਬੱਚੇ ਜਿਹੜੇ ਆ ਉਹਨਾਂ ਦਾ ਲੈਵਲ ਜਿਹੜਾ ਬਹੁਤ ਦੂਰ ਤੱਕ ਜਾ ਸਕਦਾ।
ਮੈਡਮ, ਜਦੋਂ ਬੱਚਾ ਘਰ ਤੋਂ ਸਕੂਲ ਵਾਸਤੇ ਨਿਕਲ ਪੈਂਦਾ ਹੈ ਤੇ ਪੇਰੈਂਟਸ ਜਿਹੜੇ ਨੇ ਫਾਰਗ ਹੋ ਜਾਂਦੇ ਨੇ ਕਿ ਬੱਚਾ ਸਕੂਲ ਚਲੇ ਗਿਆ, ਸਕੂਲ ਦੇ ਵਿੱਚ ਹੀ ਉਹਦਾ ਹੋਮਵਰਕ ਵਗੈਰਾ ਵੀ ਟੀਚਰ 'ਤੇ ਡਿਪੈਂਡਡ ਹੋ ਜਾਂਦੇ ਨੇ, ਇਹ ਕਿੱਥੋਂ ਤੱਕ ਸਹੀ ਹੈ?
ਜੀ। ਜੀ। ਜੀ ਜੀ ਮੈਂ ਤਾਂ ਇੱਕ ਇਹੀ ਚੀਜ਼ ਕਵਾਂਗੀ ਕਿ ਪੇਰੈਂਟਸ ਨੂੰ ਜਿਹੜਾ ਵਾ ਫਰਕ ਨਹੀਂ ਹੋਣਾ ਚਾਹੀਦਾ ਇਸ ਚੀਜ਼ 'ਤੇ ਕਿ ਬੱਚਾ ਜਦੋਂ ਸਕੂਲੋਂ ਭੇਜਦੇ ਆ, ਜੋ ਅੱਜ ਕੱਲ੍ਹ ਦੇ ਹਾਲਾਤ ਆ, ਆਪਾਂ ਨੂੰ ਪਿੱਛੇ ਬੈਕ 'ਤੇ ਜ਼ਰੂਰ ਬੱਚਿਆਂ ਵੱਲ ਨਜ਼ਰ ਰੱਖਣੀ ਚਾਹੀਦੀ ਆ। ਸਪੋਜ਼ ਕਰੋ ਕਿ ਹੁਣ ਸੀਨੀਅਰ ਬੱਚੇ ਹੀ ਆ, ਆਪਾਂ ਪੇਰੈਂਟਸ ਨੇ ਉਹਨਾਂ ਨੂੰ ਬਾਈਕ ਲੈ ਕੇ ਦਿੱਤੀਆਂ ਹੋਈਆਂ, ਫੋਨ ਲੈ ਕੇ ਦਿੱਤੇ, ਹਰ ਫੈਸਿਲਿਟੀ ਉਹਨਾਂ ਕੋਲ ਆ। ਕਈ ਵਾਰ ਇੱਥੋਂ ਤੱਕ ਵੀ ਨੌਬਤ ਆਉਂਦੀ ਹੈ ਕਿ ਪੇਰੈਂਟਸ ਘਰੋਂ ਉਹਨਾਂ ਨੂੰ ਗੱਡੀਆਂ ਦੇ ਦਿੰਦੇ ਆ, ਉਹ ਬੱਚੇ ਗੱਡੀਆਂ 'ਤੇ ਵੀ ਆਉਂਦੇ ਆ। ਮੀਨਸ ਕਿ ਇਹ ਚੀਜ਼ ਸਾਡੇ ਪੇਰੈਂਟਸ ਲਈ ਗਲਤ ਆ ਕਿ ਅਸੀਂ ਪੇਰੈਂਟਸ ਬੱਚਿਆਂ ਨੂੰ ਇੰਨੀ ਖੁੱਲ੍ਹ ਦਿੰਦੇ ਆ ਕਿ ਉਹ ਖੁੱਲ੍ਹ ਜਿਹੜੀ ਆ ਬੱਚਿਆਂ ਨੂੰ ਬਿਲਕੁਲ ਨਹੀਂ ਹੋਣੀ ਚਾਹੀਦੀ।
ਸਰ, ਇਸ ਤੋਂ ਇਲਾਵਾ ਜੇਕਰ ਆਪਾਂ ਇਨਫਰਾਸਟਰਕਚਰ ਦੀ ਗੱਲ ਕਰੀਏ, ਸਪੋਰਟਸ ਦੀ ਗੱਲ ਕਰੀਏ, ਕੀ ਕੀ ਤੁਸੀਂ ਅਪਗ੍ਰੇਡ ਕੀਤਾ ਹੈ ਸਕੂਲ ਦੇ ਵਿੱਚ ਨਾ?
ਦੇਖੋ, ਜੋ ਅੱਜ ਕੱਲ੍ਹ ਸਮੇਂ ਦੀ ਲੋੜ ਆ, ਸਮਾਰਟ ਕਲਾਸਿਸ ਸਕੂਲ ਦੇ ਵਿੱਚ ਚੱਲ ਰਹੀਆਂ। ਲੈਬਸ ਨੂੰ ਅਸੀਂ ਕਾਫੀ ਅਪਗ੍ਰੇਡ ਕੀਤਾ ਹੋਇਆ ਵਾ। ਨਵੀਂ ਬਿਲਡਿੰਗ ਬਣੀ ਆ, ਉਹਦੇ ਵਿੱਚ ਸਾਡੀ computer lab, library, physics, chemistry, bio lab ਔਰ ਸਪੋਰਟਸ ਦੇ ਵਿੱਚ ਵੀ ਸਾਡੇ ਬੱਚੇ ਪੜ੍ਹਾਈ ਦੇ ਨਾਲ ਨਾਲ ਕਾਫੀ ਮੱਲਾਂ ਮਾਰਦੇ ਨੇ। ਸਕੂਲ ਦੇ ਵਿੱਚ ਵੀ ਗੇਮਸ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਵਾ। ਹਾਊਸ ਬਣੇ ਹੋਏ ਆ, ਹਾਊਸ ਦੇ ਆਪਸੀ ਕੰਪੀਟੀਸ਼ਨ ਚੱਲਦੇ ਰਹਿੰਦੇ ਆ ਔਰ ਸਾਡੇ ਬੱਚੇ ਨੈਸ਼ਨਲ ਗੇਮਸ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਰਹਿੰਦੇ ਆ ਔਰ ਗੋਆ, ਨੇਪਾਲ ਔਰ ਹੋਰ ਤਕਰੀਬਨ ਕਾਫੀ ਜਗ੍ਹਾ 'ਤੇ ਬੱਚੇ ਸਾਡੇ ਪਾਰਟੀਸਪੇਟ ਕਰਕੇ ਆਉਂਦੇ ਆ ਔਰ ਜਿੱਤ ਕੇ ਵੀ ਆਉਂਦੇ ਆ।
ਇੱਕ ਵਿਦਿਆਰਥੀ ਦੇ ਜੀਵਨ ਦੇ ਵਿੱਚ ਖੇਡਾਂ ਦਾ ਕੀ ਮਹੱਤਵ ਹੈ? ਕਿਉਂਕਿ ਜੇ ਕੱਲ ਆਪਾਂ ਗੱਲ ਕਰੀਏ, ਇਕੱਲੀ ਜਿਹੜੀ ਕਿਤਾਬੀ ਗਿਆਨ ਹੀ ਨਹੀਂ ਜ਼ਰੂਰੀ ਬੱਚਿਆਂ ਲਈ, ਇੱਕ ਸਪੋਰਟਸ ਦੇ ਵਿੱਚ ਐਕਟਿਵ ਹੋਣਾ ਵੀ ਕਾਫੀ ਲਾਜ਼ਮੀ ਹੈ।
ਬਿਲਕੁਲ, ਜਿਵੇਂ ਸਿਆਣੇ ਕਹਿੰਦੇ ਆ, ਇੱਕ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਮਨ ਜਿਹੜਾ ਉਹ ਰਹਿ ਸਕਦਾ। ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹੈ ਔਰ ਖੇਡਾਂ ਦੇ ਨਾਲ ਹੀ ਜਿਹੜਾ ਵਾ ਬੱਚਾ ਉਹ ਆਉਣ ਵਾਲੀ, ਜਿਸ ਤਰ੍ਹਾਂ ਸਮਾਜ ਦੇ ਵਿੱਚ ਅੱਜ ਕੱਲ੍ਹ ਆਪਾਂ ਸਾਰੇ ਹੀ ਇਸ ਚੀਜ਼ ਨੂੰ ਦੇਖਦੇ ਆ ਵੀ ਨਸ਼ਿਆਂ ਦੇ ਵਿੱਚ ਬੱਚੇ ਜਿਹੜੇ ਆ ਉਹ ਜਾਂ ਵੱਡੇ ਵੀ ਆ ਰਹੇ ਆ। ਜੇ ਬੱਚਿਆਂ ਦਾ ਧਿਆਨ ਜਿਹੜਾ ਗੇਮਸ ਵੱਲ ਹੋ ਜਾਏਗਾ, ਖੇਡਾਂ ਵੱਲ ਹੋ ਜਾਏਗਾ ਔਰ ਸਕੂਲ ਦੇ ਵਿੱਚ ਵੀ ਔਰ ਸਕੂਲ ਤੋਂ ਬਾਅਦ ਵੀ ਬੱਚੇ ਜੇ ਖੇਡ ਵਾਲੇ ਬੰਨੇ ਧਿਆਨ ਲਾ ਦੇਣਗੇ ਤੇ ਸ਼ਾਇਦ ਮੇਰਾ ਖਿਆਲ ਆ ਵੀ ਇਹਨਾਂ ਅਲਾਮਤਾਂ ਤੋਂ ਵੀ ਬਚੇ ਰਹਿ ਸਕਦੇ ਆ।
ਜੇਕਰ ਆਪਾਂ ਸਰ ਗੱਲ ਕਰੀਏ, ਜਿਹੜੇ ਪੇਂਡੂ ਖੇਤਰ ਹੋਣ ਕਰਕੇ ਕਾਫੀ ਜਿਹੜੇ ਪੇਰੈਂਟਸ ਨੇ ਬੱਚਿਆਂ ਦੀਆਂ ਮਹਿੰਗੀਆਂ ਫੀਸਾਂ ਨਹੀਂ ਅਫੋਰਡ ਕਰ ਸਕਦੇ, ਉਹਨਾਂ ਵਾਸਤੇ ਵੀ ਤੁਸੀਂ ਕਿਸੇ ਤਰੀਕੇ ਦੇ ਕੋਈ ਇੱਥੇ ਆਪਣਾ ਸੋਸ਼ਲ ਜਿਹੜੇ ਐਕਟਿਵਿਸਟ ਨੇ ਉਹਨਾਂ ਨਾਲ ਰਲ ਕੇ ਜਾਂ ਗੌਰਮੈਂਟ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਕਾਲਰਸ਼ਿਪ ਵਗੈਰਾ ਪ੍ਰੋਵਾਈਡ ਕਰ ਰਹੇ ਹੋ?
ਬਿਲਕੁਲ ਜੀ, ਜੋ ਗੌਰਮੈਂਟ ਵੱਲੋਂ ਸਕੀਮਾਂ ਚੱਲ ਰਹੀਆਂ, ਮਿਨੋਰਿਟੀ ਸਕੀਮ ਆ ਔਰ ਐਸਸੀ ਸਕੀਮ ਆ, ਅਸੀਂ ਉਹਨਾਂ ਦੇ ਵਿੱਚ ਵੀ ਬੱਚਿਆਂ ਨੂੰ ਅਪਲਾਈ ਕਰਵਾਈਦਾ। ਜੇ ਜੋ ਸਰਕਾਰ ਦੇ ਅਕੋਰਡਿੰਗਲੀ ਜੇ ਉਹਦਾ ਸਕਾਲਰਸ਼ਿਪ ਆਉਂਦੀ ਹੈ ਤਾਂ ਬੱਚੇ ਦੇ ਅਕਾਊਂਟ ਵਿੱਚ ਹੀ ਜਾਂਦੀ ਹੈ।
ਸਰ, ਜਾਂਦੇ ਜਾਂਦੇ ਇਲਾਕਾ ਨਿਵਾਸੀਆਂ ਲਈ, ਬੱਚਿਆਂ ਦੇ ਪੇਰੈਂਟਸ ਵਾਸਤੇ ਕੀ ਤੁਹਾਡਾ ਸੰਦੇਸ਼ ਰਹੇਗਾ?
ਜੋ ਆਪਾਂ ਪਹਿਲੇ ਵੀ ਡਿਸਕਸ ਕਰ ਚੁੱਕੇ ਹਾਂ, ਕਿ ਜੋ ਪਹਿਲਾਂ ਇੱਕ ਗੁਰੂ ਸ਼ਿਸ਼ ਦਾ ਇੱਕ ਜੋ ਸਮਾਜ ਦੇ ਵਿੱਚ ਰੁਤਬਾ ਸੀ, ਉਹ ਸਮਾਜ ਦੇ ਵਿੱਚ ਅੱਜ ਫਿਰ ਜ਼ਰੂਰਤ ਹੈ ਕਿ ਉਸ ਨੂੰ ਇੱਕ ਫਿਰ ਦੁਬਾਰਾ ਪੇਰੈਂਟਸ ਦੇ ਸਹਿਯੋਗ ਨਾਲ ਔਰ ਟੀਚਰ ਦੇ ਸਹਿਯੋਗ ਦੇ ਨਾਲ ਆਪਸ ਵਿੱਚ ਰਲ ਕੇ ਉਹੀ ਰੁਤਬਾ ਜਿਹੜਾ ਫਿਰ ਕਾਇਮ ਹੋਣਾ ਚਾਹੀਦਾ। ਮੇਰਾ ਤੇ ਇਹੀ ਹੈ ਇੱਕ ਸੰਦੇਸ਼।